ਇਸ ਸਮੇਂ ਇਸ ਗੱਲ ਤੇ ਤਾਂ ਕੋਈ ਵੀ ਡਿਬੇਟ ਨਹੀਂ ਕਿ ਜਿਹੜੀ Uk ਦੀ ਸਰਕਾਰ ਆ, ਲੇਬਰ ਗਵਰਨਮੈਂਟ ਆ ਇੱਥੇ, ਵੀ ਉਹਦੇ ਲਈ ਸਭ ਤੋਂ ਜਿਹੜਾ ਮੁੱਖ ਮੁੱਦਾ ਆ ਉਹ ਹੈਗਾ Immigration ਦਾ, Parvas ਦਾ ਮਸਲਾ, ਵੀ ਉਹਨੇ ਕਿੱਦਾਂ ਇਹਨੂੰ ਹੱਲ ਕਰਨਾ ਕਿ Uk ਦੇ ਵਿੱਚ ਜਿਹੜੇ ਬਾਹਰੋਂ ਆ ਕੇ ਲੋਕ ਵੱਸਦੇ ਨੇ ਇੱਥੇ, ਵੀ ਉਹਨਾਂ ਦਾ ਨੰਬਰ ਘੱਟ ਤੋਂ ਘੱਟ ਕੀਤਾ ਜਾਵੇ। ਸੋ ਇਹਦੇ ਲਈ ਵੱਖ-ਵੱਖ ਜਿਹੜੀਆਂ ਅਪਰੋਚਸ ਆ ਉਹ Uk ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ। ਸ਼ਬਾਨਾ ਮਹਿਮੂਦ, ਜਿਹੜੇ ਕਿ ਸਾਡੇ ਨਵੇਂ ਹੋਮ ਸੈਕਟਰੀ ਨੇ, ਗ੍ਰਹਿ ਸਕੱਤਰ ਨੇ, ਹੋਮ ਮਿਨਿਸਟਰ ਨੇ ਕਹਿ ਲਓ ਕਿ ਆਪਾਂ ਜੇਕਰ ਭਾਰਤ ਦੀ ਭਾਸ਼ਾ ਦੇ ਵਿੱਚ ਕਹੀਏ ਤਾਂ, ਉਹ ਜਦੋਂ ਜਸਟਿਸ ਸੈਕਟਰੀ ਦੇ ਤੌਰ ਤੇ ਕਹਿੰਦੇ ਆ ਕਿ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਸੋ ਉਹਨਾਂ ਨੂੰ ਜਦੋਂ ਹੋਮ ਸੈਕਟਰੀ ਦਾ ਅਹੁਦਾ ਦਿੱਤਾ ਗਿਆ ਤੇ ਉਮੀਦ Uk ਦੀ ਸਰਕਾਰ ਨੂੰ ਜਾਂ ਕਹਿ ਲਓ ਕਿ Sir Keir Starmer ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਇਹੀ ਆ ਕਿ ਇਸ ਪੱਧਰ ਦੇ ਉੱਤੇ ਵੀ, ਹੋਮ ਆਫਿਸ ਦੇ ਵਿੱਚ ਵੀ ਬਹੁਤ ਤਗੜਾ ਕੰਮ ਕਰਕੇ ਦਿਖਾ ਲੈਣਗੇ ਸ਼ਬਾਨਾ ਮਹਿਮੂਦ, ਤੇ ਉਹ ਸਪੈਸ਼ਲੀ Parvas ਦੇ ਨਾਲ ਰਿਲੇਟਡ ਹੀ ਆ, Immigration ਦੇ ਨਾਲ ਰਿਲੇਟਡ ਆ। ਸੋ ਜਦੋਂ ਇਹ ਹੋਮ ਸੈਕਟਰੀ ਬਣਦੇ ਨੇ ਸ਼ਬਾਨਾ ਮਹਿਮੂਦ, ਉਸ ਤੋਂ ਕੁਝ ਦਿਨ ਬਾਅਦ ਇਹਨਾਂ ਦੀ ਜਿਹੜੀ ਲੇਬਰ ਦੀ ਸਾਲਾਨਾ ਕਾਨਫਰੰਸ ਹੁੰਦੀ ਆ, ਉਹਦੇ ਵਿੱਚ ਇਹਨਾਂ ਨੇ ਜਿਹੜੀ ਸਪੀਚ ਦਿੱਤੀ, ਉਹਦੇ ਵਿੱਚ ਇਹਨਾਂ ਨੇ ਕਈ ਜਿਹੜੀਆਂ ਅਹਿਮ ਗੱਲਾਂ ਕੀਤੀਆਂ ਸੀਗੀਆਂ। ਇੱਕ ਤਾਂ ਉਹਦੇ ਵਿੱਚ ਇਹਨਾਂ ਨੇ ਇਹ ਕਿਹਾ ਸੀਗਾ ਕਿ Uk ਦੇ ਵਿੱਚ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਸੀ ਸਿਰਫ ਇਸੇ ਕਰਕੇ ਨਹੀਂ ਮਿਲ ਜਾਣੀ ਚਾਹੀਦੀ ਕਿ ਤੁਸੀਂ ਲੰਬਾ ਸਮਾਂ ਹੋ ਗਿਆ ਇੱਥੇ ਰਹਿੰਦੇ ਨੂੰ। ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇਖਾਂਗੇ, ਤੁਹਾਡਾ ਕ੍ਰਿਮੀਨਲ ਰੈਕੋਰਡ ਵੀ ਦੇਖਾਂਗੇ, ਤੁਸੀਂ ਲੈਂਗੁਏਜ ਕਿੰਨੀ ਸੋਹਣੀ ਬੋਲਦੇ ਹੋ ਇਹ ਦੇਖਾਂਗੇ, ਸਮਾਜ ਦੇ ਵਿੱਚ ਵਿਚਰਦੇ ਹੋਏ ਤੁਹਾਡਾ ਕਿੱਦਾਂ ਦਾ ਤੌਰ ਤਰੀਕਾ, ਕੀ ਤੁਸੀਂ ਸਮਾਜ ਨੂੰ ਦਿੰਦੇ, ਇਹ ਸਾਰੀਆਂ ਗੱਲਾਂ ਇਹਨਾਂ ਨੇ ਕਿਹਾ ਸੀ ਅਸੀਂ ਚੈੱਕ ਕਰਾਂਗੇ। ਬੇਸਿਕਲੀ ਪੁਆਇੰਟ ਇਹ ਆ ਕਿ ਵੀ ਵੱਧ ਤੋਂ ਵੱਧ ਜਿੰਨੀ ਸਖਤੀ ਹੋ ਸਕਦੀ ਆ ਜਿਹੜਾ Immigration ਦੇ ਨਿਯਮਾਂ ਦੇ ਵਿੱਚ, ਉਹ ਅਸੀਂ ਕਰਾਂਗੇ। ਸੋ ਹੁਣ ਅੱਜ ਕੁਝ ਸਮਾਂ ਪਹਿਲਾਂ BBC news ਨੇ ਇੱਕ ਰਿਪੋਰਟ ਜਿਹੜੀ ਸਾਂਝੀ ਕੀਤੀ ਆ, ਜਾਂ ਕਹਿ ਲਓ ਕਿ ਨਿਊਜ਼ ਬ੍ਰੇਕ ਕੀਤੀ ਆ, ਕਿ ਇਸ ਮਹੀਨੇ ਹੋਮ ਸੈਕਟਰੀ ਦੇ ਵੱਲੋਂ Immigration ਅਤੇ asylum ਸਿਸਟਮ ਦੇ ਰਿਲੇਟਡ ਕੋਈ ਤਗੜੇ ਜਿਹੜੇ ਆ ਨਵੇਂ ਨਿਯਮ ਆ ਉਹ ਅਨਾਉਂਸ ਕੀਤੇ ਜਾ ਸਕਦੇ ਆ। The Home Secretary is set to announce a major shake up of the immigration and asylum system later this month, the BBC has learned. ਕਿ BBC ਨੂੰ ਇਹ ਪਤਾ ਲੱਗਾ ਕਿ ਵੀ ਹੋਮ ਸੈਕਟਰੀ ਬਿਲਕੁਲ ਤਿਆਰੀ ਦੇ ਵਿੱਚ ਆ Immigration ਤੇ asylum ਸਿਸਟਮ ਦੇ ਅੰਦਰ ਕੁਝ ਨਵੇਂ ਜਿਹੜੇ ਆ ਸ਼ੇਕ ਅਪ ਕਰਨ ਦੇ ਲਈ, ਕੁਝ ਨਵੀਆਂ ਜਿਹੜੀਆਂ ਤਬਦੀਲੀਆਂ ਕਰਨ ਦੇ ਲਈ। ਸੋ ਇਹਦੇ ਵਿੱਚ ਜਿਹੜਾ BBC news ਇਹ ਰਿਪੋਰਟ ਕਰ ਰਿਹਾ ਕਿ ਸ਼ਬਾਨਾ ਮਹਿਮੂਦ ਕੁਝ ਕੁ ਜਿਹੜੇ ਡੈਨਿਸ਼ ਸਿਸਟਮ ਆ, ਡੈਨਮਾਰਕ ਦੇ ਅੰਦਰ ਜਿਹੜਾ ਡੈਨਿਸ਼ ਸਰਕਾਰ ਆ, ਜਿਸ ਤਰੀਕੇ ਨਾਲ ਉਹ ਅਸਾਈਲਮ ਸੀਕਰਸ ਦੇ ਬਾਬਤ ਜਿਹੜੇ ਨਿਯਮ ਉਹਨਾਂ ਦੇ ਆ, ਉਹਦੇ ਤੋਂ ਕੁਝ ਕੁ ਜਿਹੜਾ ਸੇਧ ਲੈ ਕੇ Uk ਦੇ ਵਿੱਚ ਚੇਂਜਸ ਲਿਆਂਦੇ ਜਾ ਸਕਦੇ। ਡੈਨਮਾਰਕ ਆ, ਉਹਨੇ ਕਾਫੀ ਜ਼ਿਆਦਾ ਉੱਥੇ ਰੂਲ ਜਿਹੜੇ ਆ ਟਾਈਟ ਕੀਤੇ ਆ, ਖਾਸ ਕਰਕੇ ਜਿਹੜਾ ਅਸਾਈਲਮ ਸੀਕਰਸ ਜਾਂ ਫੈਮਿਲੀ ਰੀਯੂਨੀਅਨ ਨੂੰ ਲੈ ਕੇ। ਤੇ ਇਹ BBC news ਦੀ ਇਸੇ ਹੀ ਰਿਪੋਰਟ ਦੇ ਵਿੱਚ ਜਿਹੜਾ ਜ਼ਿਕਰ ਮਿਲਦਾ ਕਿ ਵੀ ਜਿਹੜਾ ਇਹਨਾਂ ਨੇ ਹੋਮ ਆਫਿਸ ਦੇ ਕੁਝ ਅਫੀਸ਼ੀਅਲਸ ਜਿਹੜੇ ਆ ਉਹ ਪਿਛਲੇ ਮਹੀਨੇ ਕੋਪਨਹੇਗਨ, ਮਤਲਬ ਕਿ ਡੈਨਮਾਰਕ ਗਏ ਵੀ ਆ, ਉੱਥੇ ਦਾ ਸਿਸਟਮ ਸਮਝਣ ਕਿ ਉਹ ਜਿਹੜਾ ਇਹ ਆਪਣਾ Immigration ਸਿਸਟਮ ਆ ਉਹਨੂੰ ਕਿਸ ਤਰੀਕੇ ਨਾਲ ਰਨ ਕਰਦੇ ਆ। ਐਂਡ ਕਿਉਂਕਿ ਸ਼ਬਾਨਾ ਮਹਿਮੂਦ ਇਸ ਗੱਲ ਤੋਂ ਇੰਪ੍ਰੈਸਡ ਨੇ ਕਿ ਡੈਨਮਾਰਕ ਨੇ ਕਿਸ ਤਰੀਕੇ ਨਾਲ ਵੀ 40 ਸਾਲਾਂ ਦਾ ਉਹਨਾਂ ਦਾ ਇਸ ਸਮੇਂ ਦਾ ਅਸਾਈਲਮ ਕਲੇਮਸ ਦਾ ਜਿਹੜਾ ਨੰਬਰ ਆ ਉਹ ਸਭ ਤੋਂ ਹੇਠਾਂ ਆ, ਕਿ 40 ਸਾਲਾਂ ਦੇ ਵਿੱਚ ਸਭ ਤੋਂ ਹੇਠਾਂ ਉਹਨਾਂ ਦਾ ਅਸਾਈਲਮ ਕਲੇਮਸ ਦਾ ਨੰਬਰ ਆ। ਸੋ ਇਹਦੇ ਵਿੱਚ ਕੀ ਆ ਕਿ ਹੁਣ ਇਹ ਆਉਣ ਵਾਲੇ ਦਿਨਾਂ ਦੇ ਵਿੱਚ Uk ਦੇ ਵਿੱਚ ਕਿਸ ਤਰੀਕੇ ਦੀਆਂ ਜਿਹੜੀਆਂ ਤਬਦੀਲੀਆਂ ਲੈ ਕੇ ਆਉਂਦੇ ਆ, ਇਹ ਤਾਂ ਹਜੇ ਦੇਖਣ ਦੀ ਗੱਲ ਆ, ਭਵਿੱਖ ਦੇ ਗਰਭ ਦੇ ਵਿੱਚ ਆ। ਪਰ ਜਿਹੜੇ ਡੈਨਮਾਰਕ ਤੋਂ ਇਹ ਸੇਧ ਲੈਣੀ ਚਾਹੁੰਦੇ ਆ ਜਾਂ BBC ਦੀ ਨਿਊਜ਼ ਦੀ ਰਿਪੋਰਟ ਦੇ ਮੁਤਾਬਕ ਇਹ ਜਿਹੜਾ ਸੇਧ ਲੈਣਗੇ, ਉਹ ਡੈਨਮਾਰਕ ਦੇ ਵਿੱਚ ਕੀ ਆ ਜੀ ਕਿ ਇੱਕ ਤਾਂ ਜਿਹੜੇ refugees ਆ, ਉਹਨਾਂ ਨੂੰ ਉੱਥੇ ਜੇਕਰ ਕਿਸੇ ਵੀ ਉਹ ਰਿਫਿਊਜੀ ਦਾ ਬੇਸਿਕਲੀ ਕੀ ਹੁੰਦਾ ਕਿ ਜਿਹੜਾ ਤੁਹਾਡੀ ਆਪਣੀ ਕੰਟਰੀ ਆ, ਜੇਕਰ ਤੁਹਾਨੂੰ ਉੱਥੇ ਤੁਹਾਡੀ ਜਾਨ ਤੋਂ ਖਤਰਾ ਆ ਵੀ ਤੁਹਾਨੂੰ ਕਿਸੇ ਬਾਹਰਲੇ ਮੁਲਕ ਦੇ ਵਿੱਚ ਰਿਫਿਊਜ ਮਿਲੇ, ਤੁਹਾਨੂੰ ਜਿਹੜਾ ਅਸਾਈਲਮ ਮਿਲੇ। ਸੋ ਡੈਨਮਾਰਕ ਦੇ ਵਿੱਚ ਉਹ ਕੀ ਕਰਦੇ ਆ ਬੇਸਿਕਲੀ ਕਿ ਜਿਹੜੇ ਜ਼ਿਆਦਾਤਰ ਲੋਕਾਂ ਦੇ ਲਈ ਜਿਨ੍ਹਾਂ ਨੂੰ ਕਿ ਸਕਸੈਸਫੁਲੀ ਅਸਾਈਲਮ ਗ੍ਰਾਂਟ ਹੋ ਜਾਂਦਾ, ਉਹ ਟੈਂਪਰੇਰੀ ਬੇਸਿਸ ਤੇ ਹੁੰਦਾ, ਉਹ ਪੱਕਾ ਹੀ ਨਹੀਂ ਦੇ ਦਿੰਦੇ, ਉਹ ਟੈਂਪਰੇਰੀ ਬੇਸਿਸ ਤੇ ਹੁੰਦਾ। ਜਦੋਂ ਡੈਨਿਸ਼ ਗਵਰਨਮੈਂਟ ਇਹ ਤੈਅ ਕਰ ਦਿੰਦੀ ਆ ਜਾਂ ਇਹ ਐਲਾਨ ਕਰ ਦਿੰਦੀ ਆ ਕਿ ਜਿਹੜਾ ਉਹਨਾਂ ਦੀ ਹੋਮ ਕੰਟਰੀ ਆ, ਮਤਲਬ ਕਿ ਇੱਕ ਰਿਫਿਊਜੀ ਆ ਜਿਹੜਾ ਡੈਨਮਾਰਕ ਦੇ ਵਿੱਚ ਰਹਿੰਦਾ ਕਿ ਕਹਿੰਦਾ ਕਿ ਮੈਨੂੰ ਆਪਣੇ ਮੁਲਕ ਦੇ ਵਿੱਚ ਜਿਹੜਾ ਕਿਸੇ ਪਾਵਰ ਤੋਂ ਖਤਰਾ ਆ, ਜੇਕਰ ਉਹਨੂੰ ਡੈਨਮਾਰਕ ਦੇ ਵਿੱਚ ਅਸਾਈਲਮ ਮਿਲਿਆ ਹੋਇਆ ਪਰ ਡੈਨਮਾਰਕ ਦੀ ਗਵਰਨਮੈਂਟ ਬਾਅਦ ਵਿੱਚ ਇਹ ਕਹਿ ਦਿੰਦੀ ਆ ਕਿ ਨਹੀਂ, ਤੇਰੀ ਕੰਟਰੀ ਹੁਣ ਸੇਫ ਆ, ਤਾਂ ਉਹਨੂੰ ਵਾਪਸ ਜਾਣਾ ਪੈਣਾ, ਮਤਲਬ ਕਿ ਪੱਕੇ ਤੌਰ ਤੇ ਉਹਨੂੰ ਡੈਨਮਾਰਕ ਦੇ ਵਿੱਚ ਜਗ੍ਹਾ ਉਹ ਨਹੀਂ ਦਿੰਦੇ। ਇਸੇ ਹੀ ਤਰੀਕੇ ਨਾਲ ਜਿਹੜੀ ਆ ਜੀ ਫੈਮਿਲੀ ਰੀਯੂਨੀਅਨ ਆ, ਮਤਲਬ ਕਿ ਕੋਈ ਉੱਥੇ ਡੈਨਮਾਰਕ ਦੇ ਵਿੱਚ ਜੇਕਰ ਰਹਿੰਦਾ ਤੇ ਜੇਕਰ ਉਹ ਕਹਿੰਦਾ ਮੈਨੂੰ ਖਤਰਾ ਜਾਂ ਉਹਨੇ ਆਪਣਾ ਪਰਿਵਾਰ ਜਿਹੜਾ ਉੱਥੇ ਮੰਗਾਉਣਾ, ਉਹਦੇ ਲਈ ਵੀ ਜਿਹੜਾ ਰੂਲ ਆ ਇਹਨਾਂ ਨੇ ਕਾਫੀ ਜ਼ਿਆਦਾ ਜਿਹੜੇ ਆ ਸਖਤ ਕੀਤੇ ਹੋਏ ਆ। ਹੁਣ ਇਹ ਕਿਹਾ ਜਾ ਰਿਹਾ ਕਿ Uk ਵੀ ਇਸ ਪਾਸੇ ਨੂੰ ਵੱਧ ਸਕਦਾ, Uk ਦੀ ਗਵਰਨਮੈਂਟ ਵੀ ਉਧਰਲੇ ਪਾਸੇ ਨੂੰ ਸੋਚ ਸਕਦੀ ਆ। ਮਤਲਬ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਨਵੰਬਰ ਦੇ ਵਿੱਚ ਸਾਨੂੰ Immigration ਤੇ asylum ਨੂੰ ਲੈ ਕੇ ਜਿਹੜੇ Uk ਦੇ ਇਸ ਸਮੇਂ ਦੇ ਨਿਯਮ ਨੇ, ਉਹਨਾਂ ਦੇ ਵਿੱਚ ਕੁਝ ਹੋਰ ਸਖਤੀ ਦੇਖਣ ਨੂੰ ਮਿਲ ਸਕਦੀ ਆ। ਬਹੁਤ ਧੰਨਵਾਦ।